ਆਪਾਂ ਘੁੰਮਦੇ ਪਏ ਆਂ ਸ਼ਿਕਾਗੋ ਸਿਟੀ ਸੈਂਟਰ, ਮੈਂ ਤੇ ਮੇਰੀ ਮੰਮੀ।
Downtown.
ਨਾਲ ਸਾਡੇ ਮਾਮਾ ਜੀ, ਨਾਲ ਸਾਡੇ ਮਾਸਟਰ ਜੀ ਆਪਣੀ ਕਰਦੇ ਪਏ ਫੋਟੋਗ੍ਰਾਫੀ। ਮਾਸਟਰ ਜੀ ਉਹ ਲੱਗੇ ਹੋਏ ਨੇ। ਤੇ ਲੋ ਜੀ, ਅਸੀਂ ਫਾਈਨਲੀ ਅਮਰੀਕਾ ਆ ਗਏ ਸੀ ਤੇ ਕੱਲ੍ਹ ਥੋੜ੍ਹੇ ਟਾਈਟ ਸੀ ਤੇ ਅੱਜ ਅਸੀਂ ਚੱਲੇ ਆਂ ਸਿਟੀ ਦਾ ਦੌਰਾ ਕਰਨ, ਗੁਰੂ ਘਰ ਚੱਲੇ ਆਂ ਮੱਥਾ ਟੇਕਣ ਤੇ ਥੋੜ੍ਹਾ ਬਹੁਤਾ ਐਕਸਪਲੋਰ ਕਰਾਂਗੇ ਹੋਰ। ਬਾਕੀ ਤੁਸੀਂ ਵੀਡੀਓ ਤੇ ਬਣੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ NAVV।
ਬਾਹਰ ਤਾਂ ਠੰਡ ਨਹੀਂ ਹੈਗੀ ਨੀ।
ਲਓ ਜੀ, ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੀਆਂ ਸੜਕਾਂ।
ਲੋ ਜੀ, ਪਹੁੰਚ ਗਏ ਆਂ ਗੁਰੂ ਘਰ ਅਸੀਂ। ਗੁਰੂ ਘਰ ਪਹੁੰਚ ਗਏ ਜੀ ਅਸੀਂ। ਲਓ ਜੀ, ਇਹ ਗੁਰੂ ਘਰ ਦਾ ਫਰੰਟ ਗੇਟ ਏ ਤੇ ਪਰਲੇ ਪਾਸੇ ਦੂਜਾ ਗੇਟ ਏ। ਤੇ ਅਸੀਂ ਹੁਣ ਕਰਾਂਗੇ, ਨਤਮਸਤਕ ਹੋਵਾਂਗੇ ਗੁਰੂ ਘਰ। ਤੇ ਤੁਸੀਂ ਬਣੇ ਰਹੋ ਵਲੌਗ ਤੇ, ਦੇਖੋ ਮਾੜਾ ਵਲੌਗ। ਉਹ ਬਹਿਣ ਲੱਗੇ ਨੇ ਉੱਥੇ। ਲਓ ਜੀ, ਆਹ ਗੁਰੂ ਘਰ ਏ। ਆਪਾਂ ਦਰਸ਼ਨ ਵਗੈਰਾ ਕਰ ਲਏ ਨੇ ਤੇ ਲੰਗਰ ਵਗੈਰਾ ਵੀ ਛਕ ਲਿਆ। ਤੇ ਗੁਰੂ ਘਰ ਬਹੁਤ ਵੱਡਾ ਹੈ ਜੀ। ਉਹ ਵੇਖ ਲਓ, ਉੱਥੋਂ ਬਾਉਂਡਰੀ ਉਹਨਾਂ ਦੀ ਸ਼ੁਰੂ ਹੁੰਦੀ ਗੁਰੂ ਘਰ ਦੀ। ਤੇ ਆਹ ਵੇਖੋ ਜੀ, ਇਹਨਾਂ ਨੇ ਲਾਏ ਨੇ ਕਿ ਕੋਈ ਜਾਨਵਰ ਵਗੈਰਾ ਨਾ ਆਵੇ, ਕੁੱਤਿਆਂ ਦੇ ਬਣਾ ਕੇ ਡੱਬੀਆਂ ਲਾਈਆਂ। ਹਾਂਜੀ, ਹਾਂਜੀ, ਆਹ ਵੇਖੋ। ਲਓ ਜੀ, ਹੁਣ ਚੱਲੇ ਆਂ ਘਰ ਨੂੰ। ਗੁਰੂ ਸਾਹਿਬ ਮੱਥਾ ਟੇਕ ਲਿਆ, ਘਰ ਨੂੰ ਜਾ ਰਹੇ ਆਂ।
Two. Same order, two. Two.
Same order what, sorry?
S'more.
So it's two of them?
Yeah, two of them.
And then
ਕਸਮ ਬੋਲਤੀ ਨੀ ਕੀ ਆ ਸਾਡੇ ਪੱਲੇ, ਈਸਟ ਟੂ ਵੈਸਟ ਕਰਾਈ ਬੱਲੇ ਬੱਲੇ। ਧੌਣ ਲੱਡੂਆਂ ਦੀ ਗੋਡਿਆਂ ਥੱਲੇ, ਨੀ ਤੂੰ ਦੱਸ ਕਿਹੜਾ ਅੱਖ ਚੱਕਦਾ ਨੀ ਬੱਤੀ।
ਉਹੀ ਕੋਲ ਤੁਸੀਂ ਤੇ ਕੋਈ ਨਹੀਂ, ਫਿਰ ਇਹਦੀ ਇਹ ਪਾਰਟੀ ਫਿਰ ਲੈਣੀ ਪੈਣੀ ਐ, ਇਦਾਂ ਨਹੀਂ।
ਲੋ ਜੀ, ਫਾਈਨਲੀ ਆ ਗਏ ਆਂ ਘਰ ਤੇ ਹੁਣ ਆਪਾਂ ਬਹੁਤ ਸਪੈਸ਼ਲ ਆਪਣੇ ਫੈਮਿਲੀ ਮੈਂਬਰਾਂ ਨੂੰ ਮਿਲਣਾ ਆਪਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਬਸ ਬਸ ਠੀਕ ਠਾਕ।
ਠੀਕ ਠਾਕ, ਵਧੀਆ।
ਹਾਂਜੀ, ਹਾਂਜੀ, ਵਧੀਆ।
Welcome ਜੀ, welcome ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਸ ਠੀਕ ਹੈ, ਹੋਰ ਸੁਣਾਓ?
ਠੀਕ ਠਾਕ ਸਰ।
ਲੋ ਜੀ, ਫਾਈਨਲੀ ਪਹੁੰਚ ਗਏ ਆਪਾਂ।
ਠੀਕ ਠਾਕ ਨਾ? ਚਲੋ ਸ਼ੁਕਰ ਹੈ।
ਸਾਡੇ ਸਦੱਸਿਆ, ਫੈਮਿਲੀ ਸਦੱਸਿਆ, ਸਪੈਸ਼ਲ ਗੈਸਟ।
ਹੋਰ ਜੀ, ਹੋਰ।
ਲੋ ਜੀ, ਹੁਣ ਚੱਲੇ ਅਸੀਂ ਸ਼ਿਕਾਗੋ ਮੇਨ ਸਿਟੀ ਘੁੰਮਣ ਚੱਲੇ, ਸ਼ਿਕਾਗੋ ਸਿਟੀ ਘੁੰਮਣ ਚੱਲੇ ਆਂ। ਤੁਹਾਨੂੰ ਰੈਸਟ ਨਹੀਂ ਕਰਨ ਦਿੱਤੀ ਨਾਲ ਹੀ।
ਬੱਲੇ ਬੱਲੇ। ਇਹ ਜੀ ਸ਼ਿਕਾਗੋ ਦੇ Downtown ਦੀਆਂ ਇੰਨੀਆਂ ਉੱਚੀਆਂ ਉੱਚੀਆਂ ਇਮਾਰਤਾਂ, ਤਾਂਹ ਦੇਖ ਕੇ ਤੇ ਚੱਕਰ ਈ ਆਂਦੇ ਪਏ ਨੇ। ਤੇ ਵਧੀਆ ਵਿਊ ਹੈ ਜੀ, ਵਧੀਆ ਐਕਸਪੀਰੀਅੰਸ। ਹਾਂਜੀ।
ਮੇਰਾ ਤੇ ਅਜੇ ਕਿੱਥੇ, ਮੈਂ ਤੇ ਕੁਆਰਾ ਵਧੀਆ।
ਦੇਖ ਰਹੇ ਨੇ ਫੋਟੋ ਲੰਬੀ ਕਰਕੇ।
ਦੇਖ ਲਓ ਸ਼ਿਕਾਗੋ ਦੀ ਬਿਲਡਿੰਗਾਂ। ਇੱਧਰ ਖੜ੍ਹ ਮੰਮੀ, ਇੱਧਰ।
Head west on East.
ਆਹ ਵੇਖੋ ਜੀ ਸ਼ਿਕਾਗੋ ਦੀ ਸਿਟੀ ਸੈਂਟਰ।
ਆਪਣੇ ਵਾਲੇ ਚ ਖਿੱਚੀ ਮੈਨੂੰ ਫੋਟੋ।
ਲਓ ਜੀ, ਦੇਖੋ ਜੀ।
ਬਿਲਡਿੰਗਾਂ ਦੇਖੋ ਜੀ। USA ਦੀ ਬਿਊਟੀ ਬਹੁਤ ਜੀ, ਵਾਕਈ ਬਿਊਟੀਫੁਲ ਹੈਗਾ।
ਜਿਹੜਾ ਕਹਿੰਦਾ ਮਹਾਰਾਜ ਨੇ ਜੋਤ ਪਾਈ ਆ ਇੱਕ ਡਰਾਈਵਰ।
ਇੱਥੇ ਸਾਰਾ ਇੰਡੀਅਨ ਰਹਿੰਦੇ ਨੇ ਤੇ ਇੰਡੀਅਨ ਸਟਰੀਟ ਮਾਰਕੀਟ ਹੈ। ਉੱਧਰ ਜਾ ਰਹੇ ਆ ਲੈ ਕੇ, ਪਾਰਕ 'ਚ ਪਹਿਲਾਂ ਹੋ ਕੇ ਫਿਰ ਉੱਧਰ ਜਾ ਰਹੇ ਆ। ਹਾਂਜੀ, ਤੇ ਸੋਹਣਾ ਤੇ ਬਹੁਤ ਸੋਹਣਾ ਮੈਨੂੰ ਲੱਗਾ ਮੈਨੂੰ ਤੇ। ਆਹ ਦੇਖ ਲਓ ਜੀ। ਵਾਕਿਆ ਵਾਈਬ ਵੀ ਚੰਗੀ ਇੱਥੇ, ਵੱਖਰੀ ਹੈ ਵਾਈਬ। ਇਹ ਪਾਰਕ ਵਿੱਚ ਸ਼ਾਇਦ ਮੇਬੀ। ਆਹ ਵੇਖ ਚੀਜ਼, ਆਹ ਦੇਖੋ ਜੀ। ਲੋ ਜੀ, ਆਹ ਦੇਖੋ ਜੀ ਪਾਰਕ, ਮਿਲੇਨੀਅਮ ਪਾਰਕ।
ਪਲਾਜ਼ਾ।
ਇਹ ਬੜੇ ਵਧੀਆ ਗਲਾਸ ਦੇ ਰੱਖਿਆ ਨਾ, ਕਿੰਨਾ ਸੋਹਣਾ ਗਲਾਸ। ਲੋ ਜੀ, ਲੋ ਜੀ ਗਾਇਸ, ਆ ਗਏ ਅਸੀਂ ਬਹੁਤ ਵੱਡੇ ਗਲਾਸ ਕੋਲ। ਆ ਲੋ ਜੀ, ਆਪਾਂ ਘੁੰਮਦੇ ਪਏ ਆਂ ਸ਼ਿਕਾਗੋ ਸਿਟੀ ਸੈਂਟਰ, ਮੈਂ ਤੇ ਮੇਰੀ ਮੰਮੀ।
Downtown.
ਨਾਲ ਸਾਡੇ ਮਾਮਾ ਜੀ, ਨਾਲ ਸਾਡੇ ਮਾਸੜ ਜੀ ਆਪਣੀ ਫੋਟੋਗ੍ਰਾਫੀ ਕਰਦੇ। ਮਾਸੜ ਜੀ ਆਪਣੀ ਕਰਦੇ ਪਏ ਫੋਟੋਗ੍ਰਾਫੀ। ਮਾਸੜ ਜੀ ਉਹ ਲੱਗੇ ਹੋਏ ਨੇ।
ਵੀਡੀਓ ਵਿਖਾ।
ਇਸ ਜਗ੍ਹਾ ਅੱਖਾਂ ਉਹ ਚੱਕਰ ਲਾਉਣ ਲੱਗ ਪੈਂਦੇ ਨੇ।
ਉਹ ਤੁਹਾਡੀ। ਹੈਂ? ਆਹੋ।
ਔਰ ਇਹ ਕੀ ਗਰੇ ਮਤੇ ਮੇਰੇ ਬੰਦਾ ਵਾ। ਤੈਨੂੰ ਕਿਹਾ ਤਿਆਰ ਹੋ ਜੀਂ, ਮੈਂ ਤੇਰੇ ਆਂਦੇ ਤਿਆਰ ਬੈਠਾ ਸੀਗਾ। ਇਹ ਬਾਬੂ ਬਣਾਇਆ ਕਾਹਦਾ ਹੈਗਾ?
ਆਹੋ, ਲਿਖਿਆ ਟਰੰਪ।
ਇੱਥੋਂ ਰਸਤਾ ਜਾਂਦਾ ਹੈ, ਲੇਕਿਨ ਅਸੀਂ ਕਦੇ ਗਏ ਨਹੀਂ।
ਲਓ ਜੀ, ਇਹ ਬੇਗੋਵਾਲ ਟਾਈਪ ਦਾ ਬਾਜ਼ਾਰ ਆ ਗਿਆ ਐ ਆਪਾਂ ਇੰਡੀਅਨ ਦਾ। ਸਾਰਾ ਇੰਡੀਅਨ ਰਹਿੰਦੇ ਇੱਥੇ।
ਮਾਤਾ ਛੱਡ ਦੇ ਮੂੰਹ, ਭੈਣ ਜੀ ਕਹਿਣਾ। ਭੈਣ ਜੀ। ਕਿਹੜਾ ਇੱਥੇ ਆ, ਇੱਥੇ ਆਇਓ। ਜਦੋਂ ਮੈਂ ਕਹਿੰਦਾ ਫਿਰ ਛੱਡਦੇ ਈ ਆ। ਆਜੋ, ਆਜੋ, ਪਹਿਲੇ ਭੈਣ ਜੀ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਰੋਕ ਲੈਣੀ, ਇੱਥੇ ਰੋਕ ਲینی ਹੋਣੀ।
ਲਓ ਜੀ, ਦੇਖ ਲਓ ਬੇਗੋਵਾਲ ਦਾ ਬਾਜ਼ਾਰ।
ਪਾਕਿਸਤਾਨੀ, ਇੰਡੀਅਨ।
ਬਾਬਾ ਜੀ ਦੇਖੇ। ਬਾਈ, ਮੈਂ ਤਾਂ ਵੇਖਣ ਲੱਗ ਪਿਆ। ਪਾਇਆ ਸੀ ਪਵਨ ਦਾ ਸੂਟ।
ਲਓ ਜੀ, ਗੁਰੂ ਘਰ ਆਏ ਜੀ, ਸ਼ਿਕਾਗੋ ਦੇ ਮੇਨ ਗੁਰਦੁਆਰਾ, ਗੁਰੂ ਘਰ। ਬਹੁਤ ਵਧੀਆ।
ਆਹ ਦੇਖੋ, ਭਾਈ ਸਾਹਿਬ।
ਲਓ ਜੀ, ਇੱਕ ਆਹ ਗੁਰੂ ਘਰ ਏ, ਇਹ ਪੂਰੇ ਬਾਜ਼ਾਰ ਦੇ ਵਿੱਚ ਪੈਂਦਾ ਐ। ਬਹੁਤ ਸੋਹਣਾ ਤੇ ਬਹੁਤ ਇੱਥੇ ਸਾਨੂੰ ਪੰਜਾਬੀ ਮਿਲਦੇ ਨੇ, ਆਉਂਦੇ ਨੇ। ਆਹ ਪੂਰੇ ਸੈਂਟਰ ਦੇ ਵਿੱਚ ਪੈਂਦਾ ਬਾਜ਼ਾਰ ਦੇ। ਤੇ ਸਤਿਨਾਮ ਵਾਹਿਗੁਰੂ। ਤੇ ਲੰਗਰ ਵੀ ਇੱਥੇ ਮਿਲਦਾ ਹੀ ਰਹਿੰਦਾ 24 ਘੰਟੇ।
ਤੁਸੀਂ ਮੈਨੂੰ ਕਹਿੰਦੇ ਆਹ ਨਹੀਂ ਖਾਣਾ।
ਚੱਲ ਤੂੰ ਗਾਣਾ ਲਾ ਲਾ ਤੇ ਗਾਣਾ ਤੇ।
ਇਹ ਜ਼ਿੰਦਗੀ ਕਾਹਦੀ ਏ, ਤੇ ਨਰਕ ਆ ਫਿਰ।
ਲਓ ਜੀ, ਅੱਜ ਦਾ ਵਲੌਗ ਇੱਥੇ ਕਰਦੇ ਐਂਡ ਤੇ ਮਿਲਦੇ ਆ ਨਵੇਂ ਵਲੌਗ ਤੇ। ਤੇ ਥੋੜ੍ਹਾ ਟਾਇਰਡ ਹੋ ਚੁੱਕੇ ਆਂ ਤੇ ਹੁਣ ਕਰਦੇ ਰੈਸਟ। ਬਾਕੀ ਚੈਨਲ ਤੇ ਬਣੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।